ਸ੍ਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜੋ ਕਿ ਇੱਕ ਨਿੱਕੇ ਜਿਹੇ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ, ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਬਹੁਤ ਵੱਡਾ ਇਸ਼ੂ ਬਣਾਇਆ ਹੋਇਆ, ਜਿਹੜਾ ਕਿ ਇੱਕੀ ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਸ੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਵਿੱਚ ਬੰਦ ਹਾਂ। ਪਰ ਜੇਲ੍ਹ ਦੀਆਂ ਮੁਸ਼ਕਲਾਂ ਤੇ ਬਾਹਰ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸਤਾਈ ਤਰੀਕ ਤੋਂ ਸਾਡੇ ਮਰਨ ਵਰਤ ਤੇ ਆਗੂਆਂ ਨੇ ਬੈਠਣ ਦਾ ਐਲਾਨ ਕੀਤਾ, ਜਿਹੜਾ ਕਿ ਡਟੇ ਹੋਏ ਨੇ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਬਣੀ ਹੋਈ ਹੈ। ਸ਼ੂਗਰ, ਵਜਨ, ਬੀਪੀ ਬਹੁਤ ਡਾਊਨ ਆ ਰਿਹਾ। ਸੋ ਇੱਕ ਦਿਨ ਦੀ ਪਰਸੋਂ ਸਾਰੀ ਜੇਲ੍ਹ ਦੇ ਵਿੱਚ ਜਿੰਨੇ ਲਗਭਗ ਸੌ ਬੰਦੇ ਆ ਅਸੀਂ, ਸੌ ਬੰਦਿਆਂ ਨੇ ਇੱਕ ਦਿਨ ਦੀ ਭੁੱਖ ਹੜਤਾਲ ਕੀਤੀ ਸੀ ਤੇ ਅੱਜ ਫੇਰ ਪੰਜ ਆਗੂ, ਜਿਹਦੇ ਵਿੱਚ ਦਾਸ ਰੇਸ਼ਮ ਸਿੰਘ, ਹਰਭਗਵਾਨ ਸਿੰਘ ਲੰਮੀ, ਰਣਜੀਤ ਸਿੰਘ ਘਸੋਖਾਨੇ ਤੋਂ ਤੇ ਦੋ ਸਾਡੇ ਹੋਰ ਸਾਥੀ, ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ। ਅੱਜ ਤੋਂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਬਿਨਾਂ ਸ਼ਰਤ ਆਗੂਆਂ ਨੂੰ ਰਿਹਾ ਨਹੀਂ ਕਰਦੀ, ਜਿਹੜਾ ਚੱਲ ਰਿਹਾ ਕੰਮ ਉਹ ਬੰਦ ਨਹੀਂ ਕਰਵਾਉਂਦੀ, ਕਾਕਾ ਸਿੰਘ ਕੋਰੜਾ ਜਿਹੜਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਹਨ, ਉਹਨਾਂ ਨੂੰ ਸਾਡੇ ਕੋਲ ਨਹੀਂ ਲਿਆਉਂਦੀ, ਓਨਾ ਚਿਰ ਜਿਹੜੀ ਭੁੱਖ ਹੜਤਾਲ ਆ ਉਹ ਨਿੱਤ ਹਰ ਰੋਜ਼ ਪੰਜ ਬੰਦੇ ਵਧਾਇਆ ਕਰਾਂਗੇ, ਨਿਰੰਤਰ ਜਾਰੀ ਰਹੂ। ਜਿਹੜੇ ਸਾਡੇ ਆਗੂ ਸਤਾਈ ਤਰੀਕ ਤੋਂ ਬੈਠੇ ਨੇ, ਸੱਤ ਆਗੂ, ਉਹਨਾਂ ਦੀ ਹਾਲਤ ਨਾਜ਼ੁਕ ਆ। ਅੱਜ ਦੋ ਤਰੀਕ ਤੋਂ ਪੰਜ ਆਗੂ ਅਸੀਂ, ਜਿਹਦੇ ਵਿੱਚ ਦਾਸ ਆ, ਰਣਜੀਤ ਸਿੰਘ ਤੇ ਹਰਭਗਵਾਨ ਸਿੰਘ ਲੰਬੀ ਤਿੰਨ ਤੇ ਦੋ ਹੋਰ ਸਾਡੇ ਆਗੂ ਨੂੰ ਪੰਜ ਮਰਨ ਵਰਤ ਰੱਖਿਆ ਹੋਇਆ। ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਵੱਡਾ ਸੰਘਰਸ਼ ਕਰਾਂਗੇ। ਜਿਹੜੇ ਸਾਡੇ ਮਰਨ ਵਰਤ ਤੇ ਬੈਠੇ ਆਗੂਆਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਖੁਦ ਜ਼ਿੰਮੇਵਾਰ ਹਲਕੇ ਦਾ ਵਿਧਾਇਕ ਸੁਖਬੀਰ ਸਿੰਘ ਮੈਸਰਖਾਨਾ, ਬਠਿੰਡੇ ਜ਼ਿਲ੍ਹੇ ਦਾ ਡੀਸੀ ਸਾਹਿਬ ਅਤੇ ਜਿਹੜੇ ਸੀਵਰੇਜ ਦਾ ਸੀਵਰੇਜ ਬੋਰਡ ਦੀ ਮੈਨੇਜਮੈਂਟ ਆ, ਉਹ ਜ਼ਿੰਮੇਵਾਰ ਹੋਣਗੇ। ਸਾਡੇ ਕਿਸੇ ਵੀ ਆਗੂ ਨੂੰ ਆਂਚ ਆਉਂਦੀ ਹੈ, ਕਿਸੇ ਵੀ ਆਗੂ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਖੁਦ ਜ਼ਿੰਮੇਵਾਰ ਮੌਕੇ ਦਾ ਐਮਐਲਏ ਸੁਖਬੀਰ ਸਿੰਘ ਮੈਸਰਖਾਨਾ, ਸਾਡੇ ਬਠਿੰਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਉਹ ਮੌਕੇ ਦੇ ਜ਼ਿੰਮੇਵਾਰ ਹੋਣਗੇ। ਕਿਉਂਕਿ ਅਸੀਂ ਤਿੰਨ ਪੇਸ਼ੀਆਂ ਤੇ ਤੋਂ ਪਹਿਲਾਂ ਆ ਚੁੱਕੇ ਹਾਂ, ਤਿੰਨੇ ਪੇਸ਼ੀਆਂ ਤੇ ਸਾਨੂੰ ਐਸਡੀਐਮ ਦੇ ਕੋਰਟ ਦੇ ਵਿੱਚ ਨਹੀਂ ਬੁਲਾਇਆ ਗਿਆ। ਬਾਹਰੋਂ ਹੀ ਗੇੜੇ ਘੁਮਾ ਕੇ, ਗੱਡੀਆਂ ਲਿਆ ਕੇ ਮੋੜ ਦਿੰਦੇ ਨੇ। ਅੱਜ ਵੀ ਜਿਹੜਾ ਵਤੀਰਾ ਸਰਕਾਰ ਦਾ, ਪ੍ਰਸ਼ਾਸਨ ਦਾ, ਪਤਾ ਨਹੀਂ ਕਿੰਨਾ ਕੁ ਦਬਾਅ ਪ੍ਰਸ਼ਾਸਨ ਤੇ, ਉਹ ਜਿਹੜੇ ਅੰਦਰ ਕੋਰਟ ਦੇ ਵਿੱਚ ਅੱਜ ਵੀ ਸਾਨੂੰ ਜਾਣ ਤੋਂ ਮਨਾ ਕਰ ਰਹੇ ਨੇ, ਅਸੀਂ ਬਾਹਰ ਰੋਡ ਤੇ ਖੜੇ ਹਾਂ। ਸੋ ਮੰਗ ਕਰਾਂਗੇ ਸਮੁੱਚੇ ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਆ, ਉਹਨਾਂ ਰਾਹੀਂ ਮਾਧਿਅਮ ਸਰਕਾਰ ਤਾਈਂ ਕਿ ਸਾਡੀ ਜਿਹੜੀ ਪੇਸ਼ੀ ਆ ਉਹ ਬਾਕਾਇਦਾ ਐਸਡੀਐਮ ਦੇ ਦਫ਼ਤਰ ਹੋਣੀ ਚਾਹੀਦੀ ਆ ਤੇ ਜਿਹੜੀਆਂ ਸਾਡੀਆਂ ਮੰਗਾਂ, ਜਿੰਨਾ ਚਿਰ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਹਰ ਹਾਲ ਦੇ ਵਿੱਚ ਇਹ ਜਿਹੜਾ ਸੰਘਰਸ਼ ਆ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਉਹ ਬਾਜੀ ਬਾਜੀ।